ਪਰਮ ਸਤਿਕਾਰਯੋਗ ਸਮੂਹ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ ਕਿ ਇੱਕ ਵਾਰ ਫੇਰ ਕਿਸਾਨੀ ਮੰਗਾਂ ਨੂੰ ਲੈ ਕੇ, ਕਿਸਾਨੀ ਮਸਲਿਆਂ ਨੂੰ ਲੈ ਕੇ ਜਿਹੜਾ ਹੈ ਕਿਸਾਨ ਭਰਾਵਾਂ ਦੇ ਵੱਲੋਂ ਦਿੱਲੀ ਵੱਲ ਨੂੰ ਜੋ ਚਾਲੇ ਪਾਏ ਗਏ ਨੇ, ਤਾਂ ਕਾਫੀ ਸਾਰੀਆਂ ਜਿਹੜੀਆਂ ਸੰਗਤਾਂ ਔਰ ਕੁਝ ਕੁ ਜਥੇਬੰਦੀਆਂ ਜਿਹੜੀਆਂ ਸ਼ੰਭੂ ਬਾਰਡਰ ਤੱਕ ਪਹੁੰਚ ਚੁੱਕੀਆਂ ਨੇ। ਤਾਂ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਜਥੇਬੰਦੀਆਂ ਦੇ ਆਗੂਆਂ ਦੀਆਂ ਨਾਕਾਮੀਆਂ ਕਰਕੇ ਉਹ ਜਿਹੜਾ ਅੰਦੋਲਨ ਸੀ ਪੂਰਾ ਸਫਲ ਨਹੀਂ ਹੋ ਸਕਿਆ, ਤਾਂ ਇਸੇ ਕਰਕੇ ਜਿਹੜਾ ਹੈ ਦੁਬਾਰਾ ਉਹ ਅੰਦੋਲਨ ਸਾਨੂੰ ਸ਼ੁਰੂ ਕਰਨਾ ਪਿਆ ਹੈ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਵੀ ਪੰਜਾਬ ਦੇ ਲੋਕਾਂ ਦੇ ਮਸਲੇ ਹਨ ਜਾਂ ਕਿਸੇ ਵੀ ਇੱਕ ਸਟੇਟ ਦੇ ਮਸਲੇ ਜਿਹੜੇ ਹੁੰਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਪੰਜਾਬ ਸਰਕਾਰ ਦੀ। ਜੇ ਉਹ ਮੰਗਾਂ ਜਾਂ ਮਸਲੇ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ ਜਾਂ ਕੇਂਦਰ ਸਰਕਾਰ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦੇ ਨੇ, ਤਾਂ ਉਹਨਾਂ ਮਸਲਿਆਂ ਨੂੰ ਹੱਲ ਕਰਵਾਉਣ ਦਾ ਜਿਹੜਾ ਹੈ ਉਹ ਫਰਜ਼ ਬਣਦਾ ਹੈ ਆਮ ਲੋਕਾਂ ਦੇ ਵੱਲੋਂ ਚੁਣੀ ਹੋਈ ਸਰਕਾਰ ਦਾ, ਕਿਉਂਕਿ ਇੱਥੇ ਪੰਜਾਬ ਸਰਕਾਰ ਨੂੰ ਚਾਹੀਦਾ ਸੀ ਕਿ ਉਹ ਜੋ ਵੀ ਕਿਸਾਨਾਂ ਦੀਆਂ ਮੰਗਾਂ ਨੇ ਸੈਂਟਰ ਦੇ ਅਧੀਨ ਜਿਹੜੀਆਂ ਨੇ, ਉਹ ਸੈਂਟਰ ਤੇ ਦਬਾਅ ਪਾ ਕੇ ਉਹ ਕਿਸਾਨਾਂ ਦੀਆਂ ਮੰਗਾਂ ਨੂੰ ਹੱਲ ਕਰਵਾਇਆ ਜਾਵੇ। ਪਰ ਇੱਥੇ ਜਿਹੜਾ ਹੈ ਕੰਮ ਉਲਟ ਹੋ ਰਿਹਾ ਹੈ। ਲੋਕ ਸਰਕਾਰਾਂ ਨੂੰ ਵੋਟਾਂ ਪਾ ਕੇ ਚੁਣਦੇ ਨੇ, ਲੋਕਾਂ ਦੇ ਵੱਲੋਂ ਚੁਣੀਆਂ ਹੋਈਆਂ ਸਰਕਾਰਾਂ ਉਹ ਲੋਕਾਂ ਦੇ ਮਸਲੇ ਹੱਲ ਕਰਵਾਉਣ ਤੋਂ ਉਹ ਕਿਨਾਰਾ ਕਰ ਜਾਂਦੀਆਂ ਨੇ ਜਾਂ ਲੋਕਾਂ ਦੇ ਮਸਲੇ ਹੱਲ ਕਰਵਾਉਣ ਦੀ ਬਜਾਏ ਉਹ ਲੋਕਾਂ ਨੂੰ ਦਬਾ ਕੇ ਰੱਖਣਾ ਚਾਹੁੰਦੇ ਨੇ। ਕਿਉਂਕਿ ਇਹ ਸਾਡੇ ਪੰਜਾਬ ਦੇ ਐਮ ਐਲ ਏ ਜਾਂ ਪੰਜਾਬ ਦਾ ਮੁੱਖ ਮੰਤਰੀ, ਉਹਨਾਂ ਨੂੰ ਚਾਹੀਦਾ ਕਿ ਉਹ ਇਕੱਠੇ ਹੋ ਕੇ ਸੈਂਟਰ ਸਰਕਾਰ ਦੇ ਨਾਲ ਗੱਲਬਾਤ ਕਰਨ, ਤਾਂ ਕਿ ਜਿਹੜਾ ਹੈ ਕਿਸਾਨਾਂ ਨੂੰ ਪੰਜਾਬ ਛੱਡ ਕੇ ਆਪਣੇ ਮਸਲੇ ਹੱਲ ਕਰਵਾਉਣ ਦੇ ਵਾਸਤੇ ਖੁਦ ਦਿੱਲੀ ਵੱਲ ਨਾ ਜਾਣਾ ਪਵੇ। ਤਾਂ ਪੰਜਾਬ ਸਰਕਾਰ ਜਿਹੜੀ ਹੈ ਇਸ ਨੂੰ ਪੰਜਾਬ ਦੇ ਲੋਕਾਂ ਦਾ ਸਾਥ ਦੇਣਾ ਚਾਹੀਦਾ ਹੈ ਔਰ ਜਿਹੜੇ ਕੇਂਦਰੀ ਮੰਤਰੀ ਨੇ ਸੈਂਟਰ ਦੇ, ਉਹਨਾਂ ਨੂੰ ਮਜਬੂਰ ਕਰਨਾ ਚਾਹੀਦਾ ਹੈ ਕਿ ਉਹ ਪੰਜਾਬ ਆ ਕੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਜਾਂ ਜਿਹੜੇ ਕਿਸਾਨਾਂ ਦੇ ਮਸਲੇ ਨੇ ਉਹਨਾਂ ਨੂੰ ਸੁਣਨ ਤੇ ਉਹਨਾਂ ਦਾ ਕੋਈ ਜਿਹੜਾ ਢੁਕਵਾਂ ਹੱਲ ਕੱਢਿਆ ਜਾਵੇ। ਹਰ ਇੱਕ ਦੀ ਆਪਣੀ ਆਪਣੀ ਸੋਚ ਹੈ, ਹਰ ਇੱਕ ਦੇ ਆਪਣੇ ਆਪਣੇ ਵਿਚਾਰ ਨੇ। ਤਾਂ ਮੇਰਾ ਖਿਆਲ ਹੈ ਕਿ ਜੇ ਕਿਸਾਨ ਦਿੱਲੀ ਜਾਣ ਦੀ ਬਜਾਏ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਆਪਣਾ ਏਕਾ ਕਾਇਮ ਕਰਨ, ਕਿਉਂਕਿ ਪੰਜਾਬ ਸਾਡਾ ਘਰ ਹੈ, ਇਹ ਸਾਡਾ ਪਰਿਵਾਰ ਹੈ, ਤੇ ਸਭ ਤੋਂ ਪਹਿਲਾਂ ਕਿਸੇ ਬਾਹਰਲੇ ਦੁਸ਼ਮਣ ਦਾ ਮੁਕਾਬਲਾ ਕਰਨ ਦੇ ਵਾਸਤੇ ਇੱਕ ਪਰਿਵਾਰ ਦਾ, ਇੱਕ ਘਰ ਦਾ ਮਜ਼ਬੂਤ ਹੋਣਾ ਜ਼ਰੂਰੀ ਹੁੰਦਾ ਹੈ। ਤਾਂ ਜੇਕਰ ਪੰਜਾਬ ਦੇ ਵਿੱਚ ਸਾਡਾ ਏਕਾ ਨਹੀਂ, ਸਾਡੀ ਏਕਤਾ ਨਹੀਂ, ਅਸੀਂ ਧਰਮਾਂ ਦੇ ਨਾਂ ਤੇ, ਅਸੀਂ ਜ਼ਾਤਾਂ ਦੇ ਨਾਂ ਤੇ, ਅਸੀਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨਾਂ ਤੇ ਵੰਡੇ ਹੋਏ ਹਾਂ, ਤਾਂ ਦੁਨੀਆ ਦੀ ਕੋਈ ਵੀ ਤਾਕਤ ਸਾਡੇ ਮਸਲੇ ਹੱਲ ਨਹੀਂ ਕਰਵਾ ਸਕਦੀ। ਤੋ ਸਭ ਤੋਂ ਪਹਿਲਾਂ ਜਿਹੜਾ ਹੈ ਪੰਜਾਬ ਦੇ ਲੋਕਾਂ ਨੂੰ ਕਿਸਾਨੀ ਦੇ ਮਸਲੇ ਤੇ ਜਾਂ ਆਪਣੇ ਮਨੁੱਖੀ ਅਧਿਕਾਰਾਂ ਦੇ ਮਸਲੇ ਤੇ ਜਾਂ ਆਪਣੀ ਹੋਂਦ ਦੇ ਮਸਲੇ ਤੇ ਇੱਕ ਹੋਣਾ ਚਾਹੀਦਾ ਹੈ। ਤੇ ਦੂਜੀ ਗੱਲ ਜਿਹੜਾ ਹੈ, ਪੰਜਾਬ ਦੇ ਵਿੱਚ ਸੈਂਟਰ ਦੇ ਕਾਫੀ ਸਾਰੇ ਜਿਹੜੇ ਮਹਿਕਮੇ ਚੱਲਦੇ ਨੇ, ਜਿਨ੍ਹਾਂ ਦੇ ਵਿੱਚ ਡਾਕ ਵਿਭਾਗ ਹੈ ਜਾਂ ਰੇਲਵੇ ਵਿਭਾਗ ਹੈ, ਤਾਂ ਮੇਰਾ ਖਿਆਲ ਹੈ ਕਿ ਦੋ ਕੁ ਮਹੀਨਿਆਂ ਦੇ ਵਾਸਤੇ ਜੇ ਪੰਜਾਬ ਦੇ ਸਾਰੇ ਲੋਕ ਇਕੱਠੇ ਹੋ ਕੇ ਤਾਂ ਇੱਕ ਵੱਡੀ ਮੀਟਿੰਗ ਕਰਕੇ ਇੱਕ ਪਲਾਨ ਦੇ ਤਹਿਤ ਇਹਨਾਂ ਦੋਵੇਂ ਮਹਿਕਮਿਆਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇ, ਤਾਂ ਮੇਰਾ ਖਿਆਲ ਹੈ ਕਿ ਜਿਹੜਾ ਹੈ ਇਸ ਦਾ ਸੈਂਟਰ ਸਰਕਾਰ ਤੇ ਕਾਫੀ ਵੱਡਾ ਅਸਰ ਹੋਵੇਗਾ। ਜਿਹੜਾ ਰੇਲਵੇ ਵਿਭਾਗ ਹੈ, ਇਸ ਤੋਂ ਸੈਂਟਰ ਨੂੰ ਕਰੋੜਾਂ ਰੁਪਏ ਦੀ ਆਮਦਨ ਹੈ ਪੰਜਾਬ ਦੇ ਵਿੱਚੋਂ। ਤਾਂ ਜਿੰਨੀਆਂ ਵੀ ਵੱਖ-ਵੱਖ ਰੇਲਾਂ ਹਨ ਉਹ ਪੰਜਾਬ ਦੇ ਵਿੱਚੋਂ ਦੀ ਹੋ ਕੇ ਲੰਘਦੀਆਂ ਨੇ। ਤੇ ਦੂਸਰਾ ਹੈ ਡਾਕ ਵਿਭਾਗ। ਜੇਕਰ ਇਹਨਾਂ ਦੋਨਾਂ ਮਹਿਕਮਿਆਂ ਦਾ ਕਿਸਾਨ ਪੂਰਨ ਤੌਰ ਤੇ ਦੋ ਕੁ ਮਹੀਨੇ ਦੇ ਵਾਸਤੇ ਬਾਈਕਾਟ ਕਰ ਦੇਣ, ਜਿਹੜੀ ਟ੍ਰੇਨਾਂ ਦੀ ਆਵਾਜਾਈ ਠੱਪ ਕੀਤੀ ਜਾਵੇ, ਤਾਂ ਮੇਰਾ ਖਿਆਲ ਹੈ ਇਹਦੇ ਨਾਲ ਵੀ ਸੈਂਟਰ ਜਿਹੜਾ ਹੈ ਜਾਂ ਸੈਂਟਰ ਦੀ ਸਰਕਾਰ ਹੈ ਉਹ ਮਜਬੂਰ ਹੋ ਸਕਦੀ ਹੈ ਕਿਸਾਨਾਂ ਦੀਆਂ ਮੰਗਾਂ ਨੂੰ ਹੱਲ ਕਰਨ ਦੇ ਵਾਸਤੇ। ਤੇ ਸ਼ਾਇਦ ਸਾਨੂੰ ਦਿੱਲੀ ਜਾਣ ਦੀ ਵੀ ਲੋੜ ਨਾ ਪਵੇ। ਇੱਥੇ ਮੇਰੇ ਕਹਿਣ ਦਾ ਭਾਵ ਇਹ ਨਹੀਂ ਕਿ ਕਿਸਾਨ ਦਿੱਲੀ ਕਿਉਂ ਜਾ ਰਹੇ ਨੇ। ਦੇਖੋ, ਹਰ ਕਿਸੇ ਦੀ ਆਪਣੀ ਆਪਣੀ ਸੋਚ ਹੈ, ਹਰ ਕਿਸੇ ਦੀ ਆਪਣੀ ਸਮਝ ਹੈ, ਕਿਉਂਕਿ ਜੇ ਆਗੂ ਸਹਿਬਾਨ ਜਾਂ ਆਮ ਲੋਕ ਦਿੱਲੀ ਜਾ ਰਹੇ ਨੇ ਤਾਂ ਉਹ ਜਿਹੜਾ ਹੈ ਉਹਨਾਂ ਨੂੰ ਕੋਈ ਆਸ ਦੀ ਕਿਰਨ ਜਾਂ ਉਮੀਦ ਨਜ਼ਰ ਆਉਂਦੀ ਹੈ ਕਿ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਜਾਂ ਦਿੱਲੀ ਜਾ ਕੇ ਸਾਡੇ ਜਿਹੜੇ ਮਸਲੇ ਹੱਲ ਹੋ ਸਕਦੇ ਨੇ। ਕਿਉਂਕਿ ਜੇਕਰ ਪੰਜਾਬ ਦੇ ਲੋਕ ਰੇਲ ਦਾ ਸਫ਼ਰ ਕਰਦੇ ਨੇ ਤਾਂ ਉਹਦੀ ਕਮਾਈ ਜਿਹੜੀ ਹੈ ਸੈਂਟਰ ਨੂੰ ਜਾਂਦੀ ਹੈ, ਤਾਂ ਜਿਹੜਾ ਰੇਲ ਦਾ ਸਫ਼ਰ ਹੈ ਉਹ ਆਮ ਲੋਕ ਕਰਦੇ ਨੇ। ਤਾਂ ਦੂਜੇ ਪਾਸੇ ਜਿਹੜਾ ਹੈ ਜਿਹੜੀ ਕੇਂਦਰ ਸਰਕਾਰ ਲੋਕ ਮਾਰੂ ਜਾਂ ਕਿਸਾਨ ਮਾਰੂ ਨੀਤੀਆਂ ਜਾਂ ਕਾਨੂੰਨ ਬਣਾ ਰਹੀ ਹੈ, ਉਹਦਾ ਸਿੱਧਾ ਸਿੱਧਾ ਮਤਲਬ ਹੈ ਕਿ ਕੁਝ ਕੁ ਪਰਸੈਂਟ ਕਾਰਪੋਰੇਟ ਘਰਾਣਿਆਂ ਨੂੰ ਸਿੱਧਾ ਲਾਭ ਪਹੁੰਚਾਉਣ ਦੇ ਵਾਸਤੇ ਇਹ ਸਭ ਕੁਝ ਹੋ ਰਿਹਾ ਹੈ। ਕੇਂਦਰ ਜਿਹੜੀ ਹੈ ਸਟੇਟਾਂ ਦੇ ਅਧਿਕਾਰ ਖੋਹ ਰਹੀ ਹੈ ਤੇ ਮਨਮਰਜ਼ੀ ਦੇ ਕਾਨੂੰਨ ਜਿਹੜੇ ਥੋਪੇ ਜਾ ਰਹੇ ਨੇ, ਕਿਉਂਕਿ ਜਿਹੜੇ ਵੀ ਪੰਜ ਜਾਂ ਦਸ ਪਰਸੈਂਟ ਕਾਰਪੋਰੇਟ ਘਰਾਣੇ ਨੇ, ਹੁਣ ਉਹ ਤਾਂ ਟ੍ਰੇਨਾਂ ਦਾ ਸਫ਼ਰ ਨਹੀਂ ਕਰਦੇ, ਟ੍ਰੇਨਾਂ ਦਾ ਸਫ਼ਰ ਤਾਂ ਆਮ ਲੋਕ ਕਰਦੇ ਨੇ। ਤਾਂ ਇਸੇ ਤਰ੍ਹਾਂ ਜਿਹੜਾ ਹੈ ਜੇ ਰੇਲਵੇ ਮਹਿਕਮੇ ਨੂੰ ਕਮਾਈ ਹੁੰਦੀ ਹੈ ਉਹ ਆਮ ਲੋਕਾਂ ਤੋਂ ਹੁੰਦੀ ਹੈ। ਤਾਂ ਇੱਥੇ ਆਮ ਲੋਕਾਂ ਨੂੰ ਚਾਹੀਦਾ ਹੈ ਕਿ ਰੇਲਵੇ ਮਹਿਕਮਾ ਜਿਹੜਾ ਸੈਂਟਰ ਦਾ ਹੈ ਇਸ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇ। ਕਿਸਾਨੀ ਮਸਲਿਆਂ ਨੂੰ ਹੱਲ ਕਰਵਾਉਣ ਦੇ ਸੰਬੰਧ ਵਿੱਚ ਇਹਦਾ ਕਾਫੀ ਵੱਡਾ ਅਸਰ ਹੋ ਸਕਦਾ ਹੈ। ਤਾਂ ਦੂਸਰੀ ਗੱਲ ਜਿਹੜੀ ਹੈ ਸਭ ਤੋਂ ਵੱਡੀ, ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਆਪਸ ਦੇ ਵਿੱਚ ਇੱਕ ਦੂਜੇ ਨਾਲ ਈਰਖਾ ਵਸ ਜਾਂ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੇ ਲਈ ਨਾਰਾਜ਼ ਹੋ ਕੇ ਬੈਠੀਆਂ ਨੇ ਜਾਂ ਇੱਕ ਦੂਜੇ ਦੀ ਵਿਰੋਧਤਾ ਕਰ ਰਹੀਆਂ ਨੇ, ਤਾਂ ਉਹਨਾਂ ਨੂੰ ਜਿਹੜਾ ਹੈ ਆਪਣਾ ਏਕਾ ਕਰਨਾ ਚਾਹੀਦਾ ਹੈ, ਕਿਉਂਕਿ ਸਾਡਾ ਇਤਿਹਾਸ ਗਵਾਹ ਹੈ ਕਿ ਜਦੋਂ ਵੀ ਪੰਜਾਬ ਦੁਸ਼ਮਣ ਤੋਂ ਜਿੱਤਿਆ ਹੈ, ਚਾਹੇ ਸਾਡਾ ਮਸਲਾ ਕਿਸਾਨੀ ਦਾ ਹੋਵੇ, ਤਾਂ ਜੇਕਰ ਜ਼ਮੀਨਾਂ ਦੇ ਅਸੀਂ ਅੱਜ ਮਾਲਕ ਹਾਂ ਤਾਂ ਇਹ ਸਾਡੇ ਧਾਰਮਿਕ ਆਗੂਆਂ ਦੀ, ਸਾਡੇ ਗੁਰੂ ਸਾਹਿਬਾਨਾਂ ਦੇ ਸਿਧਾਂਤ ਤੇ ਜਿਹੜੇ ਯੋਧੇ ਚੱਲਦੇ ਰਹੇ, ਬਾਬਾ ਬੰਦਾ ਸਿੰਘ ਬਹਾਦਰ ਵਰਗੇ, ਤਾਂ ਉਹਨਾਂ ਦੀ ਬਦੌਲਤ ਅਸੀਂ ਅੱਜ ਜ਼ਮੀਨਾਂ ਦੇ ਮਾਲਕ ਬਣੇ ਹਾਂ। ਤਾਂ ਪਿਛਲੇ ਸਮੇਂ ਦੇ ਵਿੱਚ ਵੀ ਦੇਖਿਆ ਕਿ ਕੁਝ ਕੁ ਖੱਬੇ ਪੱਖੀ ਜਥੇਬੰਦੀਆਂ ਜਿਨ੍ਹਾਂ ਨੇ ਇਤਰਾਜ਼ ਕੀਤਾ ਕਿ ਇੱਥੇ ਕੇਸਰੀ ਨਿਸ਼ਾਨ ਸਾਹਿਬ ਦੀ ਕੋਈ ਲੋੜ ਨਹੀਂ, ਇਹਨੂੰ ਜਿਹੜਾ ਹੈ ਧਾਰਮਿਕ ਰੰਗਤ ਨਾ ਦਿੱਤੀ ਜਾਵੇ ਇਸ ਕਿਸਾਨੀ ਅੰਦੋਲਨ ਨੂੰ। ਤਾਂ ਇਹ ਮੈਂ ਇੱਥੇ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਜਿੰਨਾ ਸਮਾਂ ਅਸੀਂ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਨੂੰ ਮੁੱਖ ਰੱਖ ਕੇ ਲੜਾਈ ਨਹੀਂ ਲੜਦੇ, ਤਾਂ ਸਾਨੂੰ ਜਿਹੜੀ ਜਿੱਤ ਪ੍ਰਾਪਤ ਹੋਣੀ ਬਹੁਤ ਦੂਰ ਦੀ ਗੱਲ ਹੈ। ਕਿਉਂਕਿ ਦੇਖਿਆ ਜਾਵੇ ਤਾਂ ਭਾਰਤੀ ਫੌਜ ਜਿਹੜੀ ਹੈ ਉਸ ਦੇ ਕੋਲ ਬੜੀ ਵੱਡੀ ਪਾਵਰ ਹੈ ਤੇ ਆਮ ਲੋਕਾਂ ਦੇ ਕੋਲ ਜਾਂ ਕਿਸਾਨ ਜਥੇਬੰਦੀਆਂ ਕੋਲ ਓਨੇ ਸਾਧਨ ਨਹੀਂ ਜਿੰਨੇ ਫੌਜ ਦੇ ਕੋਲ ਸਾਧਨ ਹੈ, ਜਿੰਨਾ ਗੋਲੀ ਸਿੱਕਾ ਹੈ, ਹਥਿਆਰ ਹੈ। ਤਾਂ ਜੇਕਰ ਲੜਾਈ ਦੇ ਸਮੇਂ ਜਾਂ ਕਿਸੇ ਦੁਸ਼ਮਣ ਦੇਸ਼ ਦੇ ਨਾਲ ਮੁਕਾਬਲਾ ਕਰਨ ਤੋਂ ਪਹਿਲਾਂ ਭਾਰਤੀ ਫੌਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਗਵਾਈ ਦੇ ਵਿੱਚ, ਕੇਸਰੀ ਨਿਸ਼ਾਨ ਸਾਹਿਬ ਦੀ ਅਗਵਾਈ ਦੇ ਵਿੱਚ ਚੱਲਦੀ ਹੈ, ਓਟ ਆਸਰਾ ਲੈ ਕੇ ਫੌਜ ਵਾਲੇ ਚੱਲਦੇ ਨੇ, ਤਾਂ ਫਿਰ ਕਿਸਾਨ ਜਥੇਬੰਦੀਆਂ ਨੂੰ ਕੀ ਦਿੱਕਤ ਹੈ? ਤਾਂ ਇੰਨੀ ਵੱਡੀ ਤਾਕਤ ਹੋਣ ਦੇ ਬਾਵਜੂਦ ਵੀ, ਇੰਨੇ ਟੈਂਕ ਤੋਪਾਂ ਹੋਣ ਦੇ ਬਾਵਜੂਦ ਵੀ ਜਿਹੜੇ ਭਾਰਤੀ ਫੌਜ ਵਾਲੇ ਹੈ ਜਾਂ ਸਾਡੀ ਭਾਰਤੀ ਫੌਜ ਹੈ, ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਛਤਰ ਛਾਇਆ ਦੇ ਹੇਠ ਚੱਲਦੇ ਨੇ। ਤਾਂ ਇਹ ਜਿਹੜਾ ਹੈ ਸਾਡੇ ਮਨ ਦੇ ਵਿੱਚ ਇੱਕ ਬਹੁਤ ਵੱਡਾ ਵਹਿਮ ਹੈ, ਸਿੱਖ ਸਿਧਾਂਤ ਨੂੰ ਪਾਸੇ ਕਰਕੇ ਕੋਈ ਜੰਗ ਜਿੱਤ ਸਕਾਂਗੇ, ਕਿਉਂਕਿ ਸਾਡੇ ਮਹਾਨ ਵਿਦਵਾਨਾਂ ਦਾ ਕਥਨ ਹੈ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਤਾਂ ਜ਼ਰੂਰੀ ਹੈ ਕਿ ਜੇਕਰ ਅਸੀਂ ਸੰਘਰਸ਼ ਜਿੱਤਣਾ ਹੈ ਤਾਂ ਇਹਦੇ ਵਿੱਚ ਜਿਹੜਾ ਹੈ ਅਗਵਾਹੀ ਸਾਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਲੈਣੀ ਪੈਣੀ ਹੈ ਤੇ ਕੇਸਰੀ ਨਿਸ਼ਾਨ ਸਾਹਿਬ ਦੀ ਛਤਰ ਛਾਇਆ ਦੇ ਹੇਠ ਹੀ ਜੇ ਅਸੀਂ ਚੱਲਾਂਗੇ ਤਾਂ ਫੇਰ ਹੀ ਜਿਹੜਾ ਹੈ ਅਸੀਂ ਜੰਗ ਜਿੱਤ ਸਕਦੇ ਹਾਂ, ਫੇਰ ਹੀ ਸਾਡੇ ਮਨੁੱਖੀ ਅਧਿਕਾਰ ਜਿਹੜੇ ਬਚ ਸਕਦੇ ਨੇ। ਤਾਂ ਦੂਸਰੀ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਸਾਨੂੰ ਏਕਤਾ ਆਪਸ ਵਿੱਚ ਰੱਖਣੀ ਜ਼ਰੂਰੀ ਹੈ। ਜਿੰਨਾ ਸਮਾਂ ਅਸੀਂ ਜ਼ਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਸਿਰਫ ਤੇ ਸਿਰਫ ਪੰਜਾਬ ਨੂੰ ਆਪਣਾ ਘਰ ਮੰਨ ਕੇ ਇਕੱਠੇ ਹੋ ਕੇ ਪੰਜਾਬ ਦੀ ਖਾਤਰ ਨਹੀਂ ਲੜਾਂਗੇ ਤਾਂ ਮੇਰਾ ਖਿਆਲ ਹੈ ਕਿ ਸਾਡੇ ਮਸਲੇ ਹੱਲ ਨਹੀਂ ਹੋਣਗੇ। ਇੱਥੇ ਆਮ ਲੋਕਾਂ ਦਾ ਫਰਜ਼ ਬਣਦਾ ਕਿ ਅਸੀਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਅੰਨ੍ਹੇ ਭਗਤ ਬਣ ਕੇ ਉਹਨਾਂ ਦੇ ਪਿੱਛ ਲੱਗ ਬਣਨ ਦੀ ਬਜਾਏ ਕਿਸਾਨੀ ਅੰਦੋਲਨ ਦੇ ਵਿੱਚ ਕਿਸਾਨੀ ਮੰਗਾਂ ਨੂੰ ਲੈ ਕੇ ਆਪਣੀਆਂ ਪਾਰਟੀਆਂ ਦੇ ਆਗੂਆਂ ਨੂੰ ਸਵਾਲ ਕਰੀਏ। ਤਾਂ ਜਿਸ ਤਰ੍ਹਾਂ ਪਹਿਲਾਂ ਕਿਸਾਨੀ ਅੰਦੋਲਨ ਚੱਲਿਆ ਤਾਂ ਉਸ ਕਿਸਾਨੀ ਅੰਦੋਲਨ ਦੇ ਜਿਹੜੇ ਆਗੂ ਬਣਾਏ ਹੋਏ ਸੀ, ਜਿਨ੍ਹਾਂ ਦੀਆਂ ਗਲਤੀਆਂ ਕਰਕੇ ਜਾਂ ਜਿਨ੍ਹਾਂ ਦੀ ਕੁਰਸੀ ਦੀ ਭੁੱਖ ਕਰਕੇ ਕਿਸਾਨੀ ਅੰਦੋਲਨ ਜਿਹੜਾ ਅੱਧ ਵਾਟੇ ਰਹਿ ਗਿਆ ਤੇ ਕਾਫੀ ਸਾਰਾ ਪੈਸਾ ਵੀ ਸਾਡਾ ਖਰਚ ਹੋਇਆ, ਐਨਰਜੀ, ਸਮਾਂ ਸਾਡਾ ਉੱਥੇ ਖਰਚ ਹੋਇਆ ਤੇ ਸੱਤ ਅੱਠ ਸੌ ਜਿਹੜੇ ਕਿਸਾਨ ਸਾਡੇ ਮੌਤ ਦੇ ਮੂੰਹ ਦੇ ਵਿੱਚ ਚਲੇ ਗਏ। ਤਾਂ ਕਿਸਾਨੀ ਅੰਦੋਲਨ ਦੇ ਵਿੱਚ ਸਾਡਾ ਹੋਣਹਾਰ ਨੌਜਵਾਨ, ਸਾਡੀ ਕੌਮ ਦਾ ਯੋਧਾ, ਇੱਕ ਯੋਗ ਆਗੂ ਬਾਈ ਦੀਪ ਸਿੱਧੂ, ਉਹ ਵੀ ਕਿਸਾਨੀ ਅੰਦੋਲਨ ਦੀ ਭੇਟ ਚੜ੍ਹ ਗਿਆ। ਤਾਂ ਇੰਨਾ ਵੱਡਾ ਨੁਕਸਾਨ ਹੋਣ ਦੇ ਬਾਵਜੂਦ ਵੀ ਕੁਝ ਕੁ ਜਿਹੜੇ ਕਿਸਾਨੀ ਆਗੂਆਂ ਦੀਆਂ ਚੌਧਰਾਂ ਕਰਕੇ ਨੁਕਸਾਨ ਹੋਇਆ, ਤਾਂ ਅੱਜ ਫਿਰ ਦੁਬਾਰਾ ਸਾਨੂੰ ਸੰਘਰਸ਼ ਕਰਨਾ ਪੈ ਰਿਹਾ ਹੈ। ਸਾਡਾ ਸਭ ਦਾ ਫਰਜ਼ ਬਣਦਾ ਕਿ ਇਸ ਅੰਦੋਲਨ ਦੇ ਵਿੱਚ ਉਹਨਾਂ ਆਗੂਆਂ ਤੋਂ ਜਿਹੜਾ ਹੈ ਬਚਿਆ ਜਾਵੇ। ਸੋ ਉਹਨਾਂ ਆਗੂਆਂ ਨੂੰ ਜਿਹੜਾ ਸੰਘਰਸ਼ ਦੀ ਵਾਗਡੋਰ ਨਾ ਫੜਾਈ ਜਾਵੇ। ਤਾਂ ਉਸ ਵਾਹਿਗੁਰੂ ਜੀ ਅੱਗੇ ਆਪਾਂ ਅਰਦਾਸ ਕਰੀਏ ਕਿ ਵਾਹਿਗੁਰੂ ਜੀ ਮਿਹਰ ਕਰਨ, ਜੋ ਸਾਡੀਆਂ ਕਿਸਾਨੀ ਮੰਗਾਂ ਨੇ, ਜੋ ਸਾਡੇ ਮਸਲੇ ਨੇ, ਇਹ ਸਾਰੇ ਸਾਡੇ ਹੱਲ ਹੋਣ, ਕੋਈ ਨੁਕਸਾਨ ਨਾ ਹੋਵੇ। ਸਾਡੇ ਜਿਹੜੇ ਕਿਸਾਨ ਹੈ ਇਸ ਜੰਗ ਨੂੰ ਜਿੱਤ ਕੇ ਵਾਪਸ ਆਉਣ। ਤਾਂ ਸਭ ਤੋਂ ਜ਼ਰੂਰੀ ਗੱਲ ਹੈ ਕਿ ਜਦੋਂ ਕੋਈ ਵੱਡੀ ਜੰਗ ਜਿੱਤਣੀ ਹੋਵੇ ਤਾਂ ਉਸ ਸਮੇਂ ਜਿਹੜਾ ਹੈ ਆਪਣੇ ਨਿੱਜੀ ਗਿਲੇ ਸ਼ਿਕਵੇ ਭੁਲਾ ਕੇ ਸਾਨੂੰ ਦੁਸ਼ਮਣ ਦੇ ਖਿਲਾਫ ਇੱਕ ਹੋ ਕੇ ਏਕਤਾ ਬਣਾ ਕੇ ਲੜਨਾ ਚਾਹੀਦਾ। ਸੋ ਸਾਰਿਆਂ ਦਾ ਧੰਨਵਾਦ। ਕਈ ਵਾਰ ਕੋਈ ਸ਼ਬਦ ਜਿਹੜਾ ਹੈ ਵੱਧ ਘੱਟ ਬੋਲਿਆ ਜਾਂਦਾ ਹੈ, ਕਿਉਂਕਿ ਹਰ ਇੱਕ ਦੀ ਆਪਣੀ ਆਪਣੀ ਸੋਚ ਹੈ। ਹੋ ਸਕਦਾ ਬਹੁਤ ਸਾਰੇ ਲੋਕ ਮੇਰੀ ਗੱਲ ਦੇ ਨਾਲ ਜਾਂ ਮੇਰੇ ਵਿਚਾਰਾਂ ਨਾਲ ਸਹਿਮਤ ਨਾ ਹੋਣ। ਤਾਂ ਹਮੇਸ਼ਾ ਇਹ ਸਾਡੀ ਕੋਸ਼ਿਸ਼ ਰਹੀ ਹੈ ਕਿ ਕਿਸਾਨੀ ਜਿਹੜੇ ਮਸਲੇ ਹੈ ਉਹਨਾਂ ਦੇ ਸੰਬੰਧੀ ਆਪਣੇ ਜਿਹੜੇ ਵਿਚਾਰ ਉਹ ਸਲੀਕੇ ਨਾਲ ਰੱਖੇ ਜਾਣ, ਤਾਂ ਸ਼ਾਇਦ ਕਿਸੇ ਦੇ ਗੱਲ ਸਮਝ ਆ ਜਾਵੇ, ਕਿਉਂਕਿ ਹਰ ਕੋਈ ਆਪਣੀ ਆਪਣੀ ਜਗ੍ਹਾ ਤੇ ਬਹੁਤ ਸਮਝਦਾਰ ਹੈ, ਬਹੁਤ ਸਿਆਣਾ ਹੈ। ਸੋ ਫਿਰ ਵੀ ਵਾਹਿਗੁਰੂ ਜੀ ਮਿਹਰ ਕਰਨ ਕਿ ਸਾਡੀ ਏਕਤਾ ਬਣੇ, ਅਸੀਂ ਛੋਟੇ-ਮੋਟੇ ਗਿਲੇ ਸ਼ਿਕਵੇ ਭੁਲਾ ਕੇ ਇੱਕ ਵਾਰ ਵੱਡਾ ਹੰਭਲਾ ਮਾਰੀਏ, ਤਾਂ ਕਿ ਜਿਹੜਾ ਹੈ ਸਾਨੂੰ ਦੁਬਾਰਾ ਸੰਘਰਸ਼ ਕਰਨ ਦੀ ਲੋੜ ਨਾ ਪਵੇ। ਸੋ ਸਾਡੇ ਕਿਸਾਨ ਵੀਰਾਂ ਨੂੰ ਵਾਹਿਗੁਰੂ ਜੀ ਤੰਦਰੁਸਤੀਆਂ ਬਖਸ਼ਿਸ਼ ਕਰਨ। ਸੋ ਸਾਰਿਆਂ ਦਾ ਧੰਨਵਾਦ ਜੀ। ਸੋ ਭਾਰਤੀ ਕਿਸਾਨ ਯੂਨੀਅਨ ਫਤਿਹ ਜਥੇਬੰਦੀ ਦਾ ਇੱਕ ਨਿਮਾਣਾ ਜਿਹਾ ਮੈਂਬਰ ਹੋਣ ਦੇ ਨਾਤੇ ਸੋ ਇਹ ਬੇਨਤੀਆਂ ਆਪ ਜੀ ਨੂੰ ਕੀਤੀਆਂ ਨੇ। ਸੋ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।